ਸਾਡੇ ਡਿੱਗਦੇ ਆ ਪੋਤੇ ਪੋਤੀਆਂ, ਸਾਡੇ ਪਾਣੀ 'ਚ ਡਿੱਗਦੇ ਨੇ ਇੰਨੇ। ਉਹਨਾਂ ਨੇ ਬਣਾ ਜਾਣੀ ਸੀ, ਮੁੜ ਕੇ ਇਹਨਾਂ ਨੇ ਵਿੱਚ ਬਹਿਸ ਦਾ ਵਿੱਚ ਪੰਗਾ ਪਾ ਕੇ ਤੇ ਫਿਰ ਬੰਦ ਕਰਾਤੀ।
ਅਸੀਂ ਆਪਣੇ ਜਵਾਕ ਘਰਾਂ 'ਚ ਵਾੜੇ ਹੋਏ ਆ। ਜਵਾਕ ਹਲੇ ਦੇਖ ਲਓ, ਨਿੱਕੇ ਨਿੱਕੇ ਜਵਾਕ ਕਹਿੰਦੇ ਆ ਵੀ ਸਾਨੂੰ ਇਸ ਗਲੀ 'ਚੋਂ ਕੱਢ ਲਓ। ਟੋਇਲਟ ਵਾਲਾ ਪਾਣੀ ਹੈ ਇਹ ਸਾਰਾ ਨਿਕਲ ਰਿਹਾ, ਪਾਈਪ ਸਾਰੀ ਲਾਈਨਿੰਗ ਬੰਦ ਹੋ ਗਈ ਹੋਈ ਹੈ ਇਹ, ਠੀਕ ਆ। ਹੁਣ ਸਾਰਾ ਜਿਹੜੀਆਂ ਹੋਦੀਆਂ ਨੇ ਉਹ ਭਰ ਚੁੱਕੀਆਂ ਨੇ।
ਚਲੋ ਕੁਝ ਸ਼ਰਾਰਤੀ ਅਨਸਰ ਸਾਡੇ ਉਹ ਵੀ ਭਰਾ ਹੀ ਨੇ, ਉਹ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਆ, ਪਰ ਮੈਂ ਅੱਜ ਤੱਕ ਕਦੇ ਕੋਈ ਕੰਮ ਰੋਕਿਆ ਨਹੀਂ। ਮੈਨੂੰ ਨਹੀਂ ਹੁੰਦਾ ਵੀ ਸਾਡੇ ਇੱਥੇ ਇਲਾਕੇ ਦਾ ਜਿਹੜਾ ਐਮਐਲਏ ਆ ਉਹ ਰੋਕੇ ਨਾ ਰੋਕੇ, ਮੈਨੂੰ ਕੋਈ ਮਤਲਬ ਨਹੀਂ। ਗਲੀਆਂ ਬਣਾਉਣੀਆਂ ਉਹ ਮੇਰੀ ਡਿਊਟੀ ਬਣਦੀ ਆ, ਮੇਰਾ ਰਾਈਟ ਆ, ਤੇ ਮੈਂ ਉਹ ਗਲੀ ਬਣਾ ਕੇ ਦਵਾਂਗਾ। ਵੱਧ ਤੋਂ ਵੱਧ 15 ਤੋਂ 20 ਦਿਨਾਂ ਦੇ ਵਿੱਚ ਸਾਰਾ ਇਲਾਕਾ ਜਿੱਥੇ ਤੱਕ ਪਾਸ ਆ ਉਹ ਠੇਕੇਦਾਰ ਬਣਾਏਗਾ।
SMZ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਿੰਮਤ ਕੁਮਾਰ। ਸੋ ਇੱਕ ਵਾਰ ਫੇਰ ਅਸੀਂ ਜਿਹੜਾ ਸਾਡਾ ਮੁੱਦਾ ਆ ਚੈਨਲ ਦਾ ਕਿ ਸਾਨੂੰ ਖਬਰ ਨਹੀਂ ਜਿਹੜੇ ਆਮ ਜਨਤਾ ਦੇ ਜਿਹੜੀ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ, ਉਹਨਾਂ ਨੂੰ ਅਸੀਂ ਜਿਹੜਾ ਮੁੱਖ ਰੱਖਦੇ ਹੋਏ ਹਮੇਸ਼ਾ ਆਮ ਜਨਤਾ ਜਿਹੜੇ ਵਿੱਚ ਜਿਹੜੀ ਵਿਚਰਦੇ ਆ ਤੇ ਜਿਹੜੀ ਦਿੱਕਤਾਂ ਆਉਂਦੀਆਂ ਨੇ ਉਹਨਾਂ ਨੂੰ ਮੁੱਖ ਰੱਖਦੇ ਆ। ਅੱਜ ਅਸੀਂ Ludhiana ਦੇ 47 ਨੰਬਰ ਵਾਰਡ, ਜੋ ਕਿ ਕੌਂਸਲਰ ਨਿਰਮਲ ਸਿੰਘ ਕੈੜਾ ਨੇ, ਉਹਨਾਂ ਦੇ ਵਾਰਡ ਵਿੱਚ ਆਏ ਆ ਔਰ ਵਾਰਡ ਦੀ ਹਾਲਤ ਦੇਖ ਰਹੇ ਆ, ਕਿਉਂਕਿ ਮੀਂਹ ਬਰਸਾਤਾਂ ਦੇ ਦਿਨ ਨੇ ਤੋਂ ਕਾਫੀ ਖਸਤਾ ਹਾਲਤ ਹੈ। ਜਿਹੜੀ ਗਲੀ ਹੈ ਕਾਫੀ ਲੰਬੇ ਸਮੇਂ ਤੋਂ ਜਿਹੜੀ ਬਣਦੀ ਪਈ ਹੈ, ਪਰ ਹਜੇ ਤੱਕ ਗਲੀ ਬਣੀ ਨਹੀਂ ਹੈ। ਸੋ ਜਿਹੜੇ ਮੁਹੱਲਾ ਨਿਵਾਸੀ ਨੇ ਮੌਜੂਦ ਨੇ, ਨਾਲ ਮੁਹੱਲਾ ਨਿਵਾਸੀ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕੀ ਦਿੱਕਤ ਆ ਰਹੀ ਹੈ। ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਜੁਨ ਬਾਲੀ ਜੀ।
ਕੀ ਦਿੱਕਤ ਤੁਹਾਨੂੰ ਆ ਰਹੀ ਹੈ? ਅਸੀਂ ਉਹਦੇ ਵਸਨੀਕ ਹੋ,
ਤੁਸੀਂ ਦੇਖ ਹੀ ਰਹੇ ਹੋ ਜੀ, ਇਸ ਦੇ ਇਹ ਕਮ ਸੇ ਕਮ 6 ਮਹੀਨੇ ਤਾਂ ਇਹਨੂੰ ਹੋ ਚੁੱਕੇ ਇਸ ਗੱਲ ਨੂੰ। ਇਹ ਆਹ ਹਾਲਾਤ ਆ ਜੀ। ਇਹਦੇ ਵਿੱਚ ਇੱਕ ਪਾਰਟੀ ਬੈਂਸ ਨੂੰ ਕੁਝ ਸਪੋਰਟ ਕਰ ਰਹੀ ਹੈ, ਉਹ ਕਹਿੰਦੀ ਜੇ ਬੈਂਸ ਨੇ ਪਵਾਏ ਪਾਈਪ, ਨਾ ਤੇ ਬੈਂਸ ਕਦੀ ਨਜ਼ਰ ਆਏ ਤੇ ਨਾ ਹੀ ਦੂਸਰੇ ਆਏ ਆ। ਨੰਬਰ ਬਣਾਉਣ ਨੂੰ, ਫੋਟੋਆਂ ਲਵਾਉਣ ਦੇ ਲਈ ਸਾਰੇ ਇਕੱਠੇ ਹੋ ਜਾਂਦੇ ਆ। ਇੱਥੇ ਪ੍ਰਧਾਨ ਕੋਈ ਖੋਖਰ ਹੈਗਾ, ਉਹ ਆ ਕੇ ਪਟਵਾ ਕੇ ਚਲੇ ਗਿਆ ਤੇ ਸਾਰਾ ਕੰਮ ਫਿਰ ਉੱਥੇ ਦਾ ਉੱਥੇ ਅੜ ਗਿਆ।
ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਕਿ ਪ੍ਰਸ਼ਾਸਨ ਨੇ ਕਿ ਗਲੀਆਂ ਕੰਪਲੀਟ ਹੋਣੀਆਂ ਚਾਹੀਦੀਆਂ। ਜਿਹੜਾ ਘਰਾਂ ਦੇ ਅੰਦਰ ਪਾਣੀ ਵੜ ਰਿਹਾ ਲੋਕਾਂ ਦੇ, ਗੰਦਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਸਾਰਾ। ਲੋਕਾਂ ਦੀ ਅਸੀਂ ਟੂਟੀਆਂ ਦੇ ਕਨੈਕਸ਼ਨ ਸਾਰੇ ਪੱਟ ਦਿੱਤੇ ਗਏ।
ਵਾਰਡ ਨੰਬਰ ਕਿੰਨਾ ਔਰ ਕੌਂਸਲਰ ਕੌਣ ਹੈ ਉਰੇ ਮੌਜੂਦ?
ward number 47, councillor ਕਿਹੜਾ।
ਤੇ ਉਹਨਾਂ ਵੱਲੋਂ ਕੋਈ ਧਿਆਨ ਦਿੱਤਾ ਗਿਆ ਕਦੀ ਇਸ ਮਾਮਲੇ 'ਚ?
ਉਹ ਕਹਿੰਦੇ ਸੀ ਕਿ ਅਸੀਂ ਬਾਅਦ ਚ ਕਰਾਂਗੇ। ਇਹਨਾਂ ਨੇ ਕੁਝ ਘਰ ਹੈਗੇ ਜਿਹਨਾਂ ਨੇ ਕਿਹਾ ਕਿ ਅਸੀਂ ਜੀ ਬੈਂਸ ਜੀ ਬਣਾ ਰਹੇ, ਬੈਂਸ ਜੀ ਬਣਾ ਰਹੇ ਆ। ਫੋਟੋਆਂ ਆਪਣੀਆਂ ਲਵਾਤੀਆਂ ਅਬ ਤੋਂ 10-15 ਦਿਨ ਪਹਿਲਾਂ ਹੀ। ਫੋਟੋਆਂ ਤੁਸੀਂ ਦੇਖੋ ਉਹਨਾਂ ਦੀਆਂ।
ਪਟਾ ਕੇ ਤੇ ਤੁਹਾਡਾ ਉਲਟਾ ਕੰਮ, ਉਲਟਾ ਜਿਹੜਾ ਮਾੜਾ ਮੋਟਾ ਚੱਲਦਾ ਸੀ ਉਹ ਵੀ ਬੰਦ ਕਰਾ ਕੇ ਚੱਲ ਬੈਠ ਕੇ।
ਸੋ ਕਾਫੀ ਪਰੇਸ਼ਾਨੀ ਜਿਹੜੀ ਮੁਹੱਲਾ ਨਿਵਾਸੀਆਂ ਨੂੰ ਆ ਰਹੀ ਹੈ। ਇੱਥੇ ਸਾਡੇ ਨਾਲ ਕਈ ਔਰਤਾਂ ਵਾ, ਮਾਤਾਵਾਂ ਵੀ ਖੜੀਆਂ ਨੇ। ਮਾਤਾ ਜੀ, ਕੀ ਦਿੱਕਤ ਆ ਰਹੀ ਹੈ? ਕੀ ਕਿਹੜਾ ਵਾਰਡ ਹੈਗਾ ਜੀ ਇਹ?
ਵਾਰਡ ਦਾ ਤਾਂ ਹੁਣ ਮੈਨੂੰ ਨਹੀਂ ਪਤਾ ਭਰਾਵਾ, 47 ਵਾਰਡ।
ਅੱਛਾ, ਕੀ ਦਿੱਕਤ ਆ ਰਹੀ ਗਲੀ ਦੇ?
ਬੱਚੇ ਸਾਡੇ ਡਿੱਗਦੇ ਆ, ਪੋਤੇ ਪੋਤੀਆਂ ਸਾਡੇ ਪਾਣੀ 'ਚ ਡਿੱਗਦੇ ਨੇ ਇੰਨੇ। ਉਹਨਾਂ ਨੇ ਬਣਾ ਜਾਣੀ ਸੀ, ਮੁੜ ਕੇ ਇਹਨਾਂ ਨੇ ਵਿੱਚ ਬਹਿਸ ਦਾ ਵਿੱਚ ਪੰਗਾ ਪਾ ਕੇ ਤੇ ਫਿਰ ਬੰਦ ਕਰਾਤੀ।
ਜੋ
ਕੈੜਾ ਸਾਹਿਬ ਨੇ ਬਣਾ ਦੇਣੀ ਸੀਗੀ, ਇਹਨਾਂ ਨੇ ਮੁੜ ਕੇ ਆਪਦਾ ਵਿੱਚ ਰੌਲਾ ਪਾ ਕੇ ਤੇ ਇਹਨਾਂ ਨੇ ਬੰਦ ਕਰਾਤੀ ਵਿੱਚ ਵਿਚਾਲੇ।
ਤੁਸੀਂ ਦੇਖ ਰਹੇ ਹੋ ਜਿਹੜੀ ਦੋ ਪਾਰਟੀਆਂ ਨੇ ਆਪਸ ਵਿੱਚ ਪਾਰਟੀਬਾਜ਼ੀ ਕਰਕੇ ਜਿਹੜੀ ਇਹ ਰੋਡ ਨਹੀਂ ਬਣ ਪਾ ਰਹੀ, ਕਿਉਂਕਿ ਜਿਹੜੇ ਮੁਹੱਲਾ ਨਿਵਾਸੀ ਨੇ ਉਹਨਾਂ ਦਾ ਇਹੀ ਕਹਿਣਾ ਹੈ ਵੀ ਜਿਹੜੀ ਪਾਰਟੀਬਾਜ਼ੀ ਕਰਕੇ ਜਿਹੜੀ ਰੋਡ ਨਹੀਂ ਬਣ ਪਾ ਰਹੀ ਹੈ। ਹੋਰ ਵੀ ਜਿਹੜੇ ਮੁਹੱਲਾ ਨਿਵਾਸੀ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਗੀਤਾ ਵਾਲੀ।
ਕੀ ਕਹਿਣਾ ਚਾਹੋਗੇ, ਕਿਹੜੇ ਕੌਂਸਲਰ ਨੇ ਤੇ ਕਿੰਨੀ ਕੁ ਦਿੱਕਤ ਆ ਰਹੀ ਹੈ?
ਗਲੀ ਸਫਾਈ ਹੋਵੇ, ਗੰਦਗੀ ਬਚੀ, ਬੱਚੇ ਬਿਮਾਰ ਹੁੰਦੇ ਸਾਡੇ। ਲੰਘਣ ਕੋਈ ਆਇਆ ਗਿਆ ਨਹੀਂ, ਕਿਸੇ ਨੂੰ ਬੁਲਾ ਨਹੀਂ ਸਕਦੇ ਸੀ। ਲੰਗਰ 4-5 ਮਹੀਨੇ ਹੋ ਗਏ ਸਾਨੂੰ ਗੰਦਗੀ ਰਹਿ ਰਹੇ ਨੂੰ।
ਕੀ ਵਜ੍ਹਾ ਕੀ ਹੈ ਜਿਹੜੇ ਬੰਦ ਨਹੀਂ ਪਏ?
ਖਹਿਰਾ ਸਾਹਿਬ ਦੀ।
ਕਹਿੰਦੇ ਨਕਸ਼ੇ 'ਚ ਨਹੀਂ ਆਉਂਦੀ ਗਲੀ ਇਹ।
ਹਾਂ, ਨਕਸ਼ੇ 'ਚ ਨਹੀਂ ਆ ਰਹੀ, ਇਹੀ ਕਹਿ ਰਹੇ, ਨਕਸ਼ੇ 'ਚ ਨਹੀਂ ਆਈ ਗਲੀ।
ਸਾਹਿਬ ਕਹਿ ਰਹੇ ਨਕਸ਼ੇ 'ਚ ਨਹੀਂ ਆ ਰਹੀ ਤੇ ਬੈਂਸ ਸਾਹਿਬ ਕਹਿ ਰਹੇ ਮੈਂ ਤੁਹਾਡੇ ਕੋਲ ਆਪਣੇ।
ਜਿਹੜੇ ਮੁਹੱਲਾ ਨਿਵਾਸੀ ਨੇ ਹੋਰ ਵੀ ਨੇ ਔਰ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਆ, ਨੌਜਵਾਨ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਰਵਿੰਦਰ ਸਿੰਘ ਜੀ।
ਕੀ ਦਿੱਕਤ ਆ ਰਹੀ ਹੈ ਜਿਹੜੀ ਗਲੀ ਬੰਦ ਨਹੀਂ?
ਜਿਹੜੀ ਗਲੀ ਕਹਿ ਰਹੇ ਨੇ ਕੋਈ ਜਿਹੜੇ ਕੌਂਸਲਰ ਸਾਹਿਬ ਨੇ, ਖਹਿੜਾ ਸਾਹਿਬ, ਉਹ ਕਹਿ ਰਹੇ ਨੇ ਕਿ ਸਾਡੇ ਨਕਸ਼ੇ 'ਚ ਨਹੀਂ ਆ ਰਹੀ। ਤੇ ਇਹਨਾਂ ਨੇ ਪਹਿਲਾਂ ਪੈਪ ਵੀ ਸਟਾਏ ਤੇ ਪੈਪ ਸਟਾ ਕੇ ਕਹਿੰਦੇ ਉਸ ਤੋਂ ਬਾਅਦ ਕਹਿੰਦੇ ਕਿ ਹਾਂ ਵੀ ਮੈਂ ਆਪਣੀ ਰਿਸਪੌਂਸਿਬਿਲਟੀ ਤੇ, ਬੈਂਸ ਕਹਿੰਦਾ ਮੈਂ ਬਣਾ ਕੇ ਦਊਂਗਾ। ਹੁਣ ਬੈਂਸ ਸਾਹਿਬ ਨੇ ਕਹਿੰਦੇ ਆਪਣੇ ਕਹਿੰਦੇ ਗਲੀ ਪਟਾਤੀ, ਬਣਵਾ ਵੀ ਬਣਾਉਣ ਦਾ ਇਹਨੇ ਐਗਰੀਮੈਂਟ ਕੀਤਾ ਸੀ। ਉਹ ਪ੍ਰਾਈਵੇਟ ਸਾਰੇ ਆ ਕੇ ਕਹਿੰਦੇ ਗਲੀ ਪੁੱਟ ਕੇ ਚਲੇ ਗਏ ਨੇ, ਪੈਪ ਆ ਗਏ ਨੇ। ਉਹ ਜਦੋਂ ਦੇ ਪੈਪ ਆ ਗਏ ਉਸ ਤੋਂ ਬਾਅਦ ਕਹਿੰਦੇ ਮੀਂਹ ਪੈਣ ਲੱਗਾ। ਮੀਂਹ ਪੈਣ ਤੋਂ ਬਾਅਦ ਨਾ ਇੱਥੇ ਕਿ ਇਹਨਾਂ ਦਾ ਵਰਕਰ ਦਿਖ ਰਿਹਾ, ਠੀਕ ਹੈ, ਨਾ ਉਹਨਾਂ ਦਾ ਕੋਈ ਕਹਿੰਦੇ ਸਹਿਯੋਗੀ ਦਿਖ ਰਿਹਾ ਕਿ ਹਾਂ ਵੀ ਜਿਹੜੀ ਜਗ੍ਹਾ ਗਲੀ ਬਣਾਉਣ ਦੇ ਕੰਮ ਆਉਣ ਸਾਡੇ। ਕੋਈ ਵੀ ਨਹੀਂ ਆ ਰਿਹਾ ਇੱਥੇ ਹੈਗਾ ਇਸ ਟਾਈਮ।
ਸੋ ਤੁਸੀਂ ਕਿਸੇ ਐਮਐਲਏ ਨਾਲ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ, ਕਿਸੇ ਨੂੰ ਕਿਹਾ ਹੈ?
ਕਿਹਾ ਇਹਨਾਂ ਨੂੰ, ਜੇ ਉਹਨਾਂ ਨੂੰ ਕਿਹਾ, ਹੁਣ ਕਹਿੰਦੇ ਕਿ ਇਹ ਗਲੀ ਪੱਟ ਗਏ ਨੇ ਐਂਟੀ ਪਾਰਟੀ ਜਿਹੜਾ ਹੈਗੇ ਨੇ ਬੈਂਸ ਸਾਹਿਬ ਦੇ, ਉਹ ਕਹਿੰਦੇ ਕਿ ਹੁਣ ਖਹਿੜਾ ਸਾਹਿਬ ਕਹਿੰਦੇ ਕਿ ਗਲੀ ਮੈਂ ਨਹੀਂ ਬਣਨ ਦੇਣੀ, ਉਹ ਕਹਿੰਦੇ ਕਿ ਹਾਂ ਵੀ ਮੈਂ ਗਲੀ ਬਣਨ ਦਊਂਗਾ। ਹੁਣ ਇਹ ਦੋਨਾਂ ਦੀ ਆਪਸ ਵਿੱਚ ਪਤਾ ਨਹੀਂ ਕੀ ਅੰਡਰਸਟੈਂਡਿੰਗ ਆ, ਠੀਕ ਹੈ, ਗਲੀ ਨਹੀਂ ਬਣਦੀ ਪਈ ਇਹ।
ਸੋ ਦੇਖ ਰਹੇ ਹੋ ਪਾਰਟੀਬਾਜ਼ੀ ਕਰਕੇ ਜਿਹੜਾ ਆ ਦਿੱਕਤ ਆ ਰਹੀ ਮੁਹੱਲਾ ਨਿਵਾਸੀਆਂ ਨੂੰ। ਇੱਕ ਜਿਹੜੀ ਧਿਰ ਜਿਹੜਾ ਆ ਉਹ ਕਹਿ ਰਿਹਾ ਮੈਂ ਪਾਰਟੀ ਪਟਵਾਈ ਹੈ, ਦੂਜਾ ਧਿਰ ਕਹਿ ਰਿਹਾ ਮੈਂ ਪਟਵਾਈ ਹੈ, ਪਰ ਦੋਨਾਂ ਦਾ ਕਿਤੇ ਨਾ ਕਿਤੇ ਕਹਿਣਾ ਇਹ ਆ ਵੀ ਜਿਹੜੀ ਗਲੀ ਨਹੀਂ ਬਣਨ ਦਿੱਤੀ ਜਾ ਰਹੀ ਕਿਉਂਕਿ ਸਾਡੇ ਨਕਸ਼ੇ 'ਚ ਨਹੀਂ ਆ ਰਹੀ ਹੈ। ਮੁਹੱਲਾ ਨਿਵਾਸੀ ਕਾਫੀ ਪਰੇਸ਼ਾਨ ਨੇ, ਕਾਫੀ ਦਿੱਕਤਾਂ ਆ ਰਹੀਆਂ ਨੇ ਕਿਉਂਕਿ ਜਿਹੜੇ ਬੱਚੇ ਛੋਟੇ ਨੇ, ਸਵੇਰੇ ਸਕੂਲ ਜਾਣਾ ਹੁੰਦਾ ਆ। ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਦੂਜੇ ਪਾਸੇ ਦਿਖਾਣਗੇ ਕਿ ਪਾਣੀ ਜਿਹੜਾ ਆ ਬਾਹਰ ਆ ਰਿਹਾ ਗਟਰਾਂ ਦੇ ਵਿੱਚ ਔਰ ਲੋਕ ਜਿਹੜੇ ਨੇ ਨਿਕਲਣ ਨੂੰ ਮਜਬੂਰ ਖੜੇ ਨੇ। ਕਾਫੀ ਦਿੱਕਤਾਂ ਆ ਰਹੀਆਂ ਨੇ ਲੋਕਾਂ ਨੂੰ। ਜਿਹੜਾ ਕੰਮਕਾਰ ਆ, ਜਿਹੜੀ ਇੰਡਸਟਰੀ ਹੈ ਜਾਂ ਜਿਹੜੀ ਦੁਕਾਨਾਂ ਨੇ, ਉਹਨਾਂ ਨੂੰ ਵੀ ਦਿੱਕਤਾਂ ਆ ਰਹੀਆਂ ਨੇ। ਕਾਫੀ ਜਿਹੜਾ ਗਟਰਾਂ ਦਾ ਪਾਣੀ ਗੰਦਾ ਆ ਉਹ ਨਿਕਲ ਕੇ ਬਾਹਰ ਆ ਰਿਹਾ ਵਾ, ਪਰ ਜਿਹੜੇ ਮੌਜੂਦਾ ਕੌਂਸਲਰ ਨੇ ਜਾਂ ਐਮਐਲਏ ਨੇ ਉਹਨਾਂ ਵੱਲੋਂ ਕੋਈ ਵੀ ਹਜੇ ਤੱਕ ਕੋਈ ਸੁਧ ਨਹੀਂ ਲਿੱਤੀ ਜਾ ਰਹੀ ਹੈ, ਕਿਉਂਕਿ ਇਕੱਲੇ ਸੀਵਰ ਪਾ ਕੇ ਜਿਹੜੇ ਇਕੱਲੀ ਹੋਦੀਆਂ ਬਣਵਾ ਕੇ ਜਿਹੜੀ ਗਲੀ ਨੂੰ ਬਿਲਕੁਲ ਕੰਮ ਨੂੰ ਜਿਹੜਾ ਸਥਾਈ ਕਰ ਦਿੱਤਾ ਗਿਆ ਆ। ਕਾਫੀ ਜਿਹੜਾ ਗੁੱਸਾ ਆ ਮੁਹੱਲਾ ਨਿਵਾਸੀਆਂ ਵਿੱਚ ਹੈਗਾ ਆ। ਹੋਰ ਵੀ ਮੁਹੱਲਾ ਨਿਵਾਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ। ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਵੀਰੇ।
ਕਿਹੜਾ ਵਾਰਡ ਤੇ ਹੈਗਾ ਜਿਹੜੀ ਦਿੱਕਤ ਆ ਰਹੀ ਹੈ ਜੀ?
47 ਵਾਰਡ ਆ ਵੀਰੇ, ਠੀਕ ਆ, ਕੈੜਾ ਪ੍ਰਾਪਰਟੀ ਡੀਲਰ ਨਿਰਮਲ ਸਿੰਘ ਕੈੜਾ, ਠੀਕ ਆ ਵੀਰ। ਮੈਂ ਨਿੱਕਾ ਜਿਹਾ ਸੀ ਉਦੋਂ ਦੀ ਗਲੀ ਪਈ ਦੇਖੀ ਹੈ ਇਹ, ਠੀਕ ਆ, ਹੁਣ ਤੱਕਰ ਤਾਂ ਮੈਂ ਦੇਖੀ ਨਹੀਂ ਯਾਰ।
2 ਸਾਲ ਹੋ ਗਏ ਜਦੋਂ ਦਾ ਲੋਕਡਾਊਨ ਚੱਲਦਾ, ਅਸੀਂ ਆਪਣੇ ਜਵਾਕ ਘਰਾਂ 'ਚ ਵਾੜੇ ਹੋਏ ਆ। ਜਵਾਕ ਹਲੇ ਦੇਖ ਲਓ, ਨਿੱਕੇ ਨਿੱਕੇ ਜਵਾਕ ਕਹਿੰਦੇ ਆ ਵੀ ਸਾਨੂੰ ਇਸ ਗਲੀ 'ਚੋਂ ਕੱਢ ਲਓ, ਠੀਕ ਆ, ਵੀ ਕੀ ਨਾਮ ਅਸੀਂ ਕਿਤੇ ਖੇਡਣ ਜੋਗੇ ਨਹੀਂ ਰਹੇ, ਠੀਕ ਆ। ਗਲੀ ਦਾ ਹਾਲ ਦੇਖ ਲਓ, ਬਿਮਾਰ ਬੱਚੇ, ਦਵਾਈਆਂ 'ਤੇ ਪੈਸਿਆਂ ਲੱਗ ਰਹੇ ਨੇ, ਠੀਕ ਹੈ ਜੀ। ਕੱਲ੍ਹ ਮੈਂ ਆਪਣੇ ਜਵਾਕ ਨੂੰ ਕੀ ਨਾਮ ਲੈ ਕੇ ਗਿਆ ਡਾਕਟਰ ਦੇ, ਪੇਟ 'ਚ ਪ੍ਰੋਬਲਮ, ਮੱਛਰ ਇੰਨਾ, ਟੋਇਲਟ ਵਾਲਾ ਪਾਣੀ ਹੈ ਇਹ ਸਾਰਾ ਨਿਕਲ ਰਿਹਾ, ਪਾਈਪ ਸਾਰੀ ਲਾਈਨਿੰਗ ਬੰਦ ਹੋ ਗਈ ਹੋਈ ਹੈ ਇਹ, ਠੀਕ ਆ। ਹੁਣ ਸਾਰਾ ਜਿਹੜੀਆਂ ਹੋਦੀਆਂ ਨੇ ਉਹ ਭਰ ਚੁੱਕੀਆਂ ਨੇ।
ਕਿਹਨੂੰ ਜ਼ਿੰਮੇਦਾਰ ਸਮਝਦੇ ਹੋ? ਕਿਉਂਕਿ ਜਦੋਂ ਇਲੈਕਸ਼ਨ ਲੈਣੀ ਵੋਟਾਂ ਆਉਂਦੀਆਂ ਨੇ, ਇਲੈਕਸ਼ਨ ਨੇੜੇ ਆਉਂਦੇ ਨੇ, ਤਾਂ ਸਾਰੀ ਪਾਰਟੀਆਂ ਆਪੋ ਆਪਣੇ ਲਈ ਵੋਟਾਂ ਮੰਗਣ ਲਈ ਨੇੜੇ ਆਉਂਦੀਆਂ ਨੇ, ਪਰ ਇਸ ਟਾਈਮ ਕੋਈ ਨਹੀਂ ਆ ਰਹੀ। ਕਿਹਨੂੰ ਤੇ ਕਿੰਨਾ ਕੁ ਜ਼ਿੰਮੇਦਾਰ ਜਿਹੜਾ ਸਮਝਦੇ ਹੋ ਇਸ ਚੀਜ਼ ਨੂੰ?
ਸਰਕਾਰਾਂ ਹੀ ਜ਼ਿੰਮੇਵਾਰ ਹੈ ਜੀ, ਜਿਹੜੇ ਕੀ ਨਾਮ ਇੱਥੋਂ ਦੇ ਸਾਡੇ ਕੌਂਸਲਰ ਨੇ, ਠੀਕ ਆ। ਬਾਕੀ ਵੀ ਸਾਨੂੰ ਤਾਂ ਗਲੀ ਨੂੰ ਮਤਲਬ ਆ ਵੀ ਅਸੀਂ ਕਿਸੇ ਸਿਆਸੀ ਪਾਰਟੀ ਨਾਲ ਨਹੀਂ ਜੁੜੇ, ਸਾਨੂੰ ਸਾਡੀ ਗਲੀ ਬਣਨੀ ਚਾਹੀਦੀ ਆ, ਸਾਡੀ ਜਿਹੜੀ ਸਮੱਸਿਆ ਮੇਨ, ਠੀਕ ਆ। ਅਸੀਂ ਕਿਸੇ ਨਾਲ ਨਹੀਂ ਖੜੇ, ਅਸੀਂ ਤਾਂ ਸਿਰਫ ਦਰਖਾਸਤ ਕਰ ਸਕਦੇ ਹਾਂ ਵੀ ਸਾਡੀ ਗਲੀ ਬਣਾ ਦਿਓ।
ਸੋ 47 ਨੰਬਰ ਵਾਰਡ ਦਾ ਜਿਹੜਾ ਮਾਹੌਲ ਹੈ, ਜਿਹੜਾ ਹਾਲ ਹੈ, ਕਾਫੀ ਬੁਰਾ ਹੋਇਆ ਪਿਆ ਆ। ਕਾਫੀ ਜਿਹੜੇ ਲੋਕ ਨੇ ਪਰੇਸ਼ਾਨ ਨੇ, ਨਜ਼ਰ ਆ ਰਹੇ ਨੇ। ਇਸ ਮਾਮਲੇ ਦੇ ਵਿੱਚ ਜਿਹੜੇ ਕੌਂਸਲਰ ਨੇ ਉਰੇ ਦੇ ਇਲਾਕੇ ਦੇ ਕੌਂਸਲਰ ਨਿਰਮਲ ਸਿੰਘ ਖਹਿੜਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੇਖਾਂਗੇ ਉਹਨਾਂ ਦਾ ਕੀ ਕਹਿਣਾ ਆ ਤੇ ਉਹ ਜਿਹੜੇ ਹਾਲਾਤ ਨੇ ਉਹ ਤੇ ਕੀ ਕੀ ਕੁਝ ਕਹਿੰਦੇ ਨੇ। ਸੋ ਇਸ ਟਾਈਮ ਸਾਡੇ ਨਾਲ ਵਾਰਡ ਨੰਬਰ 47 ਦੇ ਕੌਂਸਲਰ ਨਿਰਮਲ ਸਿੰਘ ਖਹਿੜਾ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਕਿੱਥੇ ਜਿਹੜੀ ਦਿੱਕਤ ਆ ਰਹੀ ਹੈ, ਕਿਉਂਕਿ ਜਿਹੜੀ ਆਮ ਜਨਤਾ ਆ ਉਹਨੂੰ ਕਾਫੀ ਦਿੱਕਤ ਆ ਰਹੀ ਹੈ ਰਹਿਣ ਦੇ ਵਿੱਚ। ਕਾਫੀ ਸਮੇਂ ਤੋਂ ਉਹਨਾਂ ਦਾ ਕਹਿਣਾ ਜਿਹੜਾ ਗਲੀ ਦਾ ਕੰਮ ਪੈਂਡਿੰਗ ਪਿਆ ਆ ਔਰ ਪਾਰਟੀਬਾਜ਼ੀ ਕਰਕੇ ਜਿਹੜਾ ਇਹ ਕੰਮ ਨਹੀਂ ਹੋ ਪਾ ਰਿਹਾ। ਸੋ ਖਹਿੜਾ ਜੀ ਮੌਜੂਦ ਨੇ। ਖਹਿੜਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਗਲੀ ਹੈ ਤੁਹਾਡੇ ਵਾਰਡ ਦੇ ਵਿੱਚ ਆਉਂਦੀ ਹੈ ਜਿਹੜੀ, ਉਹਦਾ ਕਾਫੀ ਸਮੇਂ ਤੋਂ ਜਿਹੜਾ ਕੰਮ ਪੈਂਡਿੰਗ ਪਿਆ ਆ, ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ, ਕਿਉਂਕਿ ਜਿਹੜਾ ਗੰਦਾ ਸੀਵਰ ਦਾ ਪਾਣੀ ਹੈ ਉਹ ਵੀ ਵਿੱਚ ਜਿਹੜਾ ਪਾਣੀ ਦੇ ਪੀਣ ਵਾਲੇ ਦੇ ਮਿਕਸ ਹੋ ਰਿਹਾ ਆ। ਕੀ ਕਹਿਣਾ ਚਾਹੂੰਗੇ ਉਹਦੇ ਬਾਰੇ?
ਦੇਖੋ ਜੀ, ਜਿਹੜੀ ਗਲੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਗਲੀ ਜੇ ਤਾਂ ਬਣਾਉਣ ਦੀ ਗੱਲ ਕਰੋਗੇ, as a Jammu colony, Vishwakarma town, Kamla Nagar, Bhattha Bhagat Singh, ਇਹ ਸਾਰਾ ਏਰੀਆ ਇੱਕ ਠੇਕੇਦਾਰ ਕੋਲ ਆ ਜਿਹੜਾ ਕਿ ਪਾਸ ਹੋ ਗਿਆ, ਕੰਮ ਚੱਲਦਾ ਪਿਆ। ਕੁਝ ਗਲੀਆਂ ਅੱਧੀਆਂ ਬਣ ਗਈਆਂ, ਅੱਧੀਆਂ ਰਹਿੰਦੀਆਂ ਸੀ। ਉਹ ਰਹਿੰਦੀਆਂ ਕਿਉਂ ਰੋਕੀਆਂ ਗਈਆਂ ਸੀ? ਉੱਥੇ ਇੱਕ ਤਾਂ ਮੇਨ ਹੋਲ ਬਣਨੇ ਸੀ, ਕਿਤੇ ਦਿੱਕਤ ਆਉਂਦੀ ਸੀ, ਜਿਵੇਂ ਕਿ ਜਿਹੜਾ ਸਰਕਾਰੀ ਸਕੂਲ ਆ ਉਹਦੇ ਬਾਹਰ ਇੱਕ ਮੇਨ ਹੋਲ ਬਣਿਆ ਵੱਡਾ, ਉਹ ਪਾਸ ਕਰਾਇਆ ਸੀਗਾ, ਉਹ ਬਣ ਗਿਆ। ਉਹਦੇ ਨਾਲ ਹੀ ਬਾਲਾ ਜੀ ਮੰਦਿਰ ਆ, ਉਹਦੇ ਨਾਲ ਦੀ ਗਲੀ ਦੇ ਵਿੱਚ ਵੀ ਇੱਕ ਮੇਨ ਹੋਲ ਬਣਾਇਆ, ਉਹ ਵੀ ਬਣ ਗਿਆ। ਇੱਕ ਭੱਠਾ ਭਗਤ ਸਿੰਘ ਗਲੀ ਦੇ ਵਿੱਚ ਮੇਨ ਹੋਲ ਬਣਨਾ ਵਾ ਤੇ ਇੱਕ ਜਿਹੜੀ ਕਿ ਸਾਡੇ ਭੱਠਾ ਭਗਤ ਸਿੰਘ ਦੇ ਵਿੱਚ ਹੀ ਗਲੀ ਵੱਜਦੀ ਆ, ਜਿਹੜੀ ਕਿ ਆਮ ਗਲੀ ਦਾ ਨਾਮ ਮਿੰਦੋ ਦੀ ਗਲੀ ਵੱਜਦੀ ਆ, ਚਲੋ ਸਾਡੇ ਪੁਰਾਣੇ ਸੀਗੇ, ਉਸ ਗਲੀ ਦੇ ਵਿੱਚ ਇੱਕ ਪਾਈਪਲਾਈਨ ਪੈਣੀ ਸੀ, ਕਿਉਂਕਿ ਉਹ ਹਮੇਸ਼ਾ ਹੀ ਬੰਦ ਰਹਿੰਦੀ ਸੀ। ਕੋਈ ਅੱਜ ਦੀ ਨਹੀਂ, ਮੇਰੇ ਹਿਸਾਬ ਨਾਲ ਦੱਸਣ ਚ ਆ ਰਿਹਾ ਵੀ 10-12 ਸਾਲ ਤੋਂ ਇਦਾਂ ਹੀ ਚੱਲਦਾ, ਸੀਵਰੇਜ ਬੰਦ ਰਹਿੰਦਾ। ਤੇ ਮੈਂ ਉੱਥੋਂ ਪਾਈਪਲਾਈਨ ਪਾਸ ਕਰਾ ਲਈ। ਪਾਸ ਕਰਾਉਣ ਤੋਂ ਬਾਅਦ ਉਹਦਾ ਉਦਘਾਟਨ ਵੀ ਹੋ ਗਿਆ, ਪੈਪ ਵੀ ਉੱਥੇ ਰੱਖੇ ਗਏ, ਪਰ ਜਦੋਂ ਕਿ ਇੱਕ ਮੌਸਮ ਐਸਾ ਹੋ ਗਿਆ ਵੀ ਬਰਸਾਤਾਂ ਸ਼ੁਰੂ ਹੋ ਗਈਆਂ, ਠੇਕੇਦਾਰ ਨੇ ਕੰਮ ਬੰਦ ਕਰਤਾ।
ਪਾਰਟੀਬਾਜ਼ੀ ਦਾ ਵੀ ਵਿੱਚ ਕੁਛ ਆ ਰਿਹਾ, ਕਹਿੰਦੇ ਉਹਨਾਂ ਨੇ ਕਹਿਣਾ ਮੁਹੱਲਾ ਨਿਵਾਸੀ ਜਿਹੜੇ ਆਪਣੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਨੇ ਰਜੇਸ਼ ਖੋਖਰ, ਉਹਨਾਂ ਵੱਲੋਂ ਆ ਕੇ ਗਲੀ ਪਟਵਾਈ ਗਈ ਹੈ, ਪਰ ਉਸ ਤੋਂ ਬਾਅਦ ਫੋਟੋਆਂ ਵੀ ਖਿਚਵਾਈਆਂ ਗਈਆਂ ਨੇ। ਪਰ ਉਹ ਫੋਟੋਆਂ ਖਿਚਵਾਉਣ ਤੋਂ ਬਾਅਦ ਜਿਹੜਾ ਆ ਮਹੱਲੇ ਵਾਲੇ ਕਹਿ ਰਹੇ ਨੇ ਕਿ ਉਹ ਕਹਿੰਦੇ ਨੇ ਵੀ ਖੈੜਾ ਸਾਹਿਬ ਕਹਿੰਦੇ ਨੇ ਸਾਡੇ ਨਕਸ਼ੇ 'ਚ ਨਹੀਂ ਆ ਰਿਹਾ, ਤੇ ਉਹ ਕਹਿ ਰਹੇ ਨੇ ਵੀ ਖੈੜਾ ਸਾਹਿਬ ਬਣਵਾਉਣਗੇ, ਐਮਐਲਏ ਸਾਹਿਬ ਕਹਿੰਦੇ ਨੇ। ਇਸ ਗੱਲ ਕਰਕੇ ਕੋਈ ਰੰਜਿਸ਼ਬਾਜੀ ਕਰਕੇ ਵੀ ਮਾਮਲਾ ਰੁਕਿਆ ਹੋਇਆ ਜੀ?
ਨਹੀਂ, ਐਸੀ ਕੋਈ ਗੱਲ ਨਹੀਂ। ਦੇਖੋ ਜੀ, ward number 47 ਸਾਰਾ ਹੀ ਮੇਰਾ ਪਰਿਵਾਰ ਆ, ਮੈਨੂੰ ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਮੇਰੇ ਸਤਿਕਾਰਯੋਗ ਆ। ਜਦੋਂ ਤੁਸੀਂ ਕੌਂਸਲਰ, ਸਰਪੰਚ, ਪੰਚ, ਐਮਐਲਏ ਬਣ ਜਾਂਦੇ ਹੋ, ਫਿਰ ਤੁਸੀਂ ਸਾਰਿਆਂ ਦੇ ਹੁੰਦੇ ਹੋ, ਉਹਦੇ ਵਿੱਚ ਕੋਈ ਵੀ ਪੱਖਪਾਤ ਨਹੀਂ ਹੁੰਦਾ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ। ਪਰ ਮੇਰੇ ਨਕਸ਼ਾ ਜਿਹੜਾ ਮੈਂ ਪਾਸ ਕਰਾਇਆ ਵਾ, ਉਹਦੇ ਵਿੱਚ ਉਹ ਗਲੀ ਪਾਸ ਹੋ ਚੁੱਕੀ ਆ। ਪ੍ਰੀਮਿਕਸ ਸੜਕ, ਲੁੱਕ ਵਾਲੀ ਸੜਕ ਬਣਨੀ ਆ। ਉਹ ਪਾਈਪ ਕਰਕੇ ਦਿੱਕਤ ਆ ਗਈ ਸੀ, ਪਾਈਪ ਰੱਖਤੇ ਆ। ਚਲੋ ਕੁਛ ਸ਼ਰਾਰਤੀ ਅਨਸਰ ਸਾਡੇ ਉਹ ਵੀ ਭਰਾ ਹੀ ਨੇ, ਉਹ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਆ, ਪਰ ਮੈਂ ਅੱਜ ਤੱਕ ਕਦੇ ਕੋਈ ਕੰਮ ਰੋਕਿਆ ਨਹੀਂ। ਮੈਂ ਆਪਣੇ ਵਾਰਡ ਦੇ ਵਿੱਚ 47 'ਚ ਬੜੀਆਂ ਦਿੱਕਤਾਂ ਸੀ, ਉਹਨੂੰ ਹੱਲ ਕੀਤੀਆਂ ਨੇ, ਹੱਲ ਕਰ ਰਿਹਾ ਵਾਂ, ਫਾਈਲਾਂ ਚੱਲਦੀਆਂ ਪਈਆਂ ਨੇ। ਇਹ ਵੀ ਜਿਹੜੇ ਪਾਈਪ ਰੱਖਿਆ, ਪਾਈਪ ਪਾਉਣ ਵਾਸਤੇ ਰੱਖੇ ਸੀ, ਪਰ ਹੁਣ ਕੋਈ ਅੱਜ ਬਰਸਾਤਾਂ ਹੁਣ ਖਤਮ ਹੋ ਰਹੀਆਂ ਨੇ, ਕੰਮ ਸ਼ੁਰੂ ਹੋਣਾ ਸੀ ਤੇ ਸਾਡੇ ਭਰਾ ਉੱਥੇ ਆ ਗਏ ਜਿਹੜੇ ਕਿ ਜਿਨ੍ਹਾਂ ਦਾ ਕੰਮ ਆ, ਤੇ ਇੱਕ ਜੇਸੀਬੀ ਲਿਆ ਕੇ ਪੱਟ ਕੇ ਪਾਈਪ ਪਾਤੇ, ਜਿਹੜੇ ਕਿ ਪਾਈਪ ਉਹ ਵੀ ਮੈਨੂੰ ਲੱਗਦਾ ਨਹੀਂ ਵੀ ਸਹੀ ਲਾਈਨ 'ਚ ਪਏ ਹੋਣਗੇ, ਸੀਵਰੇਜ ਸਮੱਸਿਆ ਫੇਰ ਆਏਗੀ। ਸੜਕ ਤਾਂ ਮੈਂ ਬਣਵਾ ਹੀ ਦੇਣੀ ਆ।
ਇੱਕ ਮੁਹੱਲਾ ਨਿਵਾਸੀਆਂ ਦਾ ਕਹਿਣਾ ਜੀ, ਜਦੋਂ ਉੱਥੇ ਠੇਕੇਦਾਰ ਜਦੋਂ ਆਇਆ ਵਾ, ਉਹਨੇ ਕਿਹਾ ਵੀ ਜਦ ਤੱਕ ਖੈੜਾ ਸਾਹਿਬ ਨਹੀਂ ਕਹਿਣਗੇ ਗਲੀ ਬਣੇਗੀ ਨਹੀਂ, ਕਿਉਂਕਿ ਮੀਂਹ ਤਾਂ ਹੁਣ ਪੈਣ ਲੱਗਿਆ, ਪਿਛਲੇ 6 ਮਹੀਨੇ ਤੋਂ ਜਿਹੜੀ ਗਲੀ ਪੱਟੀ ਹੋਈ ਆ, ਔਰ ਉਹ ਗਲੀ ਦੇ ਪੱਟਣ ਨਾਲ ਕੀ ਹੋ ਰਿਹਾ ਵਾ, ਜਿਹੜਾ ਪਾਣੀ ਗੰਦਾ ਲੋਕਾਂ ਦੇ ਘਰਾਂ ਜਾ ਰਿਹਾ, ਔਰ ਜਿਹੜਾ ਪਾਈਪ ਪੀਣ ਵਾਲੇ ਪਾਣੀ ਦਾ ਜਿਹੜਾ ਪਾਈਪ ਹੈਗਾ ਆ, ਉਹ ਮਿਕਸ ਹੋ ਕੇ ਜਿਹੜਾ ਗੰਦ ਸੀਵਰੇਜ ਦੇ ਪਾਣੀ ਦਾ, ਉਹਦੇ ਕਰਕੇ ਲੋਕਾਂ ਨੂੰ ਜਿਹੜਾ ਨਰਕ ਭਰਿਆ ਜੀਵਨ ਜੀਣਾ ਪੈ ਰਿਹਾ ਜੀ। ਇਹ ਕਦੋਂ ਤੱਕ ਜਿਹੜੀ ਗਲੀ ਦਾ ਹਿੱਲ ਹੋ ਸਕਦਾ ਜੀ?
ਜਿਹੜੀ ਕਿ ਉਹ ਗਲੀ ਆ, ਗਲੀ ਪੱਟੀ ਨਹੀਂ ਹੈਗੀ, ਉਹਦੇ ਵਿੱਚ ਸਾਡੇ ਜਿਹੜੇ ਇਲਾਕਾ ਨਿਵਾਸੀ ਆ ਉਹਨਾਂ ਨੇ ਵਿੱਚ ਗਲੀ ਦੇ ਵਿੱਚ ਹੀ ਮਲਬਾ ਸਿੱਟਤਾ, ਕਿਉਂਕਿ ਸੀਵਰ ਦਾ ਪਾਣੀ ਗੰਦਾ ਬਾਹਰ ਆਉਂਦਾ ਸੀ, ਉਹਦੇ ਵਿੱਚ ਮਲਬਾ ਪੂਰੀ ਗਲੀ 'ਚ ਮਲਬਾ ਵਿਛਾਤਾ। ਦੇਖਣ ਨੂੰ ਲੱਗਦਾ ਵੀ ਗਲੀ ਪੱਟੀ ਗਈ ਆ, ਜਦ ਕਿ ਗਲੀ ਨਹੀਂ ਪੱਟੀ। ਪੱਟਣੀ ਕਿਉਂ ਸੀ, ਉਹਦੇ ਉੱਪਰ ਹੀ ਬਣਨੀ ਸੀ। ਤੇ ਆ ਚੰਦ ਦਿਨਾਂ ਦੇ ਵਿੱਚ ਆ ਬਰਸਾਤ, ਮੈਨੂੰ ਲੱਗਦਾ ਸੀ ਅੱਜ ਵੀ ਇੱਕ ਮੇਨ ਹੋਲ ਬਣਨਾ ਸੀ, ਬਰਸਾਤ ਕਰਕੇ ਅੱਜ ਵੀ ਰੁਕ ਗਿਆ। ਆ 2-3 ਦਿਨ ਦੇ ਵਿੱਚ ਉਹ ਮੇਨ ਹੋਲ ਬਣਾ ਕੇ ਵੱਧ ਤੋਂ ਵੱਧ 10 ਤੋਂ 15 ਦਿਨ ਦੇ ਵਿੱਚ ਉਹ ਗਲੀ ਬਣਾ ਦਿੱਤੀ ਜਾਏਗੀ। ਮੈਨੂੰ ਨਹੀਂ ਹੁੰਦਾ ਵੀ ਸਾਡੇ ਇੱਥੇ ਇਲਾਕੇ ਦਾ ਜਿਹੜਾ ਐਮਐਲਏ ਆ ਉਹ ਰੋਕੇ ਨਾ ਰੋਕੇ, ਮੈਨੂੰ ਕੋਈ ਮਤਲਬ ਨਹੀਂ। ਗਲੀਆਂ ਬਣਾਉਣੀਆਂ ਉਹ ਮੇਰੀ ਡਿਊਟੀ ਬਣਦੀ ਆ, ਮੇਰਾ ਰਾਈਟ ਆ, ਤੇ ਮੈਂ ਉਹ ਗਲੀ ਬਣਾ ਕੇ ਦਵਾਂਗਾ। ਵੱਧ ਤੋਂ ਵੱਧ 15 ਤੋਂ 20 ਦਿਨਾਂ ਦੇ ਵਿੱਚ ਸਾਰਾ ਇਲਾਕਾ ਜਿੱਥੇ ਤੱਕ ਪਾਸ ਆ ਉਹ ਠੇਕੇਦਾਰ ਬਣਾਏਗਾ।
ਇਹ ਸੀਗੇ ਸਾਡੇ ਨਾਲ ਨਿਰਮਲ ਸਿੰਘ ਖੈੜਾ, ਕੌਂਸਲਰ 47 ਨੰਬਰ ਵਾਰਡ, ਜਿਨ੍ਹਾਂ ਦਾ ਕਹਿਣਾ ਆ ਕਿ ਜਿਹੜੀ ਗਲੀਆਂ ਨੇ ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਲੰਬਾ ਵਿਕਾਸ ਦਾ ਕੰਮ ਚੱਲ ਰਿਹਾ ਉਹਨਾਂ ਦੇ ਰਾਜ ਦੇ ਵਿੱਚ, ਉਹਨਾਂ ਨੂੰ ਐਮਐਲਏ ਤੋਂ ਕੋਈ ਲੈਣ ਦੇਣ ਨਹੀਂ ਆ, ਕਿਉਂਕਿ ਉਹਨਾਂ ਨੇ ਜਿਹੜੀ ਸ਼ਪਥ ਲਿੱਤੀ, ਜਿਹੜੀ ਸੀਟ ਲਿੱਤੀ ਆ, ਉਹ ਲੋਕਾਂ ਤੋਂ ਦੁਆਰਾ ਜਿਤਾਈ ਗਈ ਹੈ ਤੇ ਲੋਕਾਂ ਦੁਆਰਾ ਜਿੱਤੀ ਗਈ ਹੈ। ਤੇ ਹੁਣ ਦੇਖਣ ਯੋਗ ਹਾਲਾਤ ਇਹ ਨੇ ਕਿ ਐਮਐਲਏ ਦੁਆਰਾ ਇਹ ਕੰਮ ਕਰਵਾਇਆ ਜਾਂਦਾ ਜਾਂ ਕੌਂਸਲਰ ਦੁਆਰਾ ਕੰਮ ਕਰਵਾਇਆ ਜਾਂਦਾ, ਕਿਉਂਕਿ ਜਿਹੜੇ ਮੁਹੱਲਾ ਨਿਵਾਸੀ ਨੇ ਉਹਨਾਂ ਨੂੰ ਤਾਂ ਆਪਣੀ ਗਲੀ ਦੇ ਬੰਨਣ ਦਾ ਮਤਲਬ ਹੈ, ਔਰ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਆਪਣਾ ਕੰਮ ਕਰਾਉਣ ਦਾ ਮਤਲਬ ਹੈ। ਸੋ ਹੁਣ ਦੇਖਣ ਯੋਗ ਹਾਲਾਤ ਇਹ ਨੇ ਕਿ ਕਿੰਨਾ ਕੁ ਚਿਰ ਲੋਕਾਂ ਨੂੰ ਹੋਰ ਨਰਕ ਭਰਿਆ ਜੀਵਨ ਜੀਣਾ ਪਏਗਾ ਜਾਂ ਆਉਣ ਵਾਲੇ 15 ਦਿਨਾਂ ਦੇ ਵਿੱਚ ਵਿੱਚ ਸੜਕ ਬਣਦੀ ਹੈ। ਕੈਮਰਾਮੈਨ ਹਰਜੀਤ ਦੇ ਨਾਲ Hemant Kumar, SMZ news, Ludhiana.
For latest updates, like and follow our Facebook page SMZ News and don't forget to subscribe our YouTube channel and press the bell icon.